ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸ਼ਵ ਦੁਆਬਾ ਰਾਜਪੂਤ ਸਭਾ ਪੰਜਾਬ ਵੱਲੋਂ ਜੋ ਸਾਡੇ ਬਹੁਤ ਸਤਿਕਾਰਯੋਗ ਸਵਰਗਵਾਸੀ ਦਵਿੰਦਰ ਸਿੰਘ ਜੀ ਪਰਮਾਰ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਦੂਸਰਾ ਸਾਲਾਨਾ ਟੂਰਨਾਮੈਂਟ ਪਿੰਡ ਫੁਗਲਾਣਾ ਦੀ ਗਰਾਊਂਡ ਦੇ ਵਿੱਚ ਹੋ ਰਿਹਾ, ਉਹਦੀਆਂ ਮੁਕੰਮਲ ਤਿਆਰੀਆਂ ਦੇ ਸਬੰਧ ਵਿੱਚ ਅੱਜ ਸਭਾ ਦੀ ਜਿਹੜੀ ਇੱਥੇ ਮੀਟਿੰਗ ਹੋਈ ਔਰ ਮੀਟਿੰਗ ਦੇ ਵਿੱਚ ਤਕਰੀਬਨ ਸਾਰੇ ਸਾਥੀਆਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਤੇ ਜਿਹੜੀਆਂ ਵੀ ਸੰਗਤ ਵਾਸਤੇ, ਪਲੇਅਰਾਂ ਵਾਸਤੇ ਜਾਂ ਸਾਡੇ ਕੋਈ ਸਤਿਕਾਰਯੋਗ ਜਿਹੜੇ ਚੀਫ ਗੈਸਟ ਆਉਣੇ ਆ, ਉਹਨਾਂ ਦੇ ਸਤਿਕਾਰ ਸੰਬੰਧੀ ਸਾਰੀਆਂ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਗਈਆਂ। ਔਰ ਸਭ ਤੋਂ ਵੱਡੀ ਗੱਲ ਇਹ ਕਿ ਇਸ ਟੂਰਨਾਮੈਂਟ ਦੇ ਵਿੱਚ ਜਿਹੜਾ ਵਿਸ਼ੇਸ਼ ਸਹਿਯੋਗ ਸਾਡੀ ਇਟਲੀ ਦੀ ਜਿਹੜੀ ਸਿੱਖ ਰਾਜਪੂਤ ਮੇਲਾ ਜਿਹੜੀ ਸੁਸਾਇਟੀ ਹੈ, ਉਹਨਾਂ ਦੇ ਵੱਲੋਂ 1,13,000 ਰੁਪਈਆ ਜਿਹੜਾ ਸਭਾ ਨੂੰ ਭੇਜਿਆ ਗਿਆ। ਸੋ ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਉਸ ਦਾ ਜਤਿੰਦਰ ਸਿੰਘ ਜੀ ਵਿੱਕੀ ਪਰਮਾਰ USA, ਜਿਹੜੇ ਕਿ ਸਵਰਗੀ ਸਰਦਾਰ ਦਵਿੰਦਰ ਸਿੰਘ ਪਰਮਾਰ ਜੀ ਦੇ ਬੇਟੇ ਨੇ, 3 ਲੱਖ ਰੁਪਈਆ ਜਿਹੜਾ ਉਹਨਾਂ ਨੇ ਟੂਰਨਾਮੈਂਟ ਨੂੰ ਜਿਹੜੀ ਇਹ ਮਾਲੀ ਸਹਾਇਤਾ ਕੀਤੀ ਆ। ਸੋ ਮੈਂ ਆਪਣੇ ਸਾਰੇ ਸਾਥੀਆਂ ਦਾ, ਪ੍ਰਧਾਨ ਸਾਹਿਬ ਦਾ, ਚੇਅਰਮੈਨ ਸਾਹਿਬ ਦਾ, ਦਰਜਾ ਬਦਰਜਾ ਸਾਰਿਆਂ ਦਾ ਹੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਪਹੁੰਚ ਕੇ ਸਾਰੀ ਗਰਾਊਂਡ ਦੀ ਵੀ ਦੇਖ ਰੇਖ ਕੀਤੀ ਤੇ ਜੋ ਆਪਾਂ ਪਲੇਅਰਾਂ ਨੂੰ ਜਿਹੜੇ ਇਸ ਵਾਰ 51,000, 41,000 ਤੇ 15,000 ਰੁਪਈਆ ਜਿਹੜਾ ਦੇਣ ਦਾ ਉਹ ਕੀਤਾ, ਉਹਦੇ ਸੰਬੰਧੀ ਵੀ ਵਿਚਾਰਾਂ ਕੀਤੀਆਂ। ਔਰ ਨਾਲ ਦੀ ਨਾਲ ਇੱਕ ਇਟਲੀ ਦੇ ਜਿਹੜਾ ਸਾਡਾ ਗਰੁੱਪ ਹੈ, ਉਹਦੇ ਵੱਲੋਂ ਇੱਕ ਹੋਰ ਪਹਿਲ ਕਦਮੀ ਕਰਦਿਆਂ ਇਹ ਐਲਾਨ ਕੀਤਾ ਕਿ ਓਪਨ ਦੇ ਵਿੱਚ ਫਾਈਨਲ ਮੈਚ ਦੇ ਵਿੱਚ ਜਿਹੜੀ ਵੀ ਟੀਮ ਪਹਿਲਾ ਗੋਲ ਕਰੇਗੀ, ਉਹਨੂੰ ਜਿਹੜਾ 5000 ਰੁਪਈਆ ਜਿਹੜਾ ਇਨਾਮ ਦਿੱਤਾ ਜਾਵੇਗਾ ਉਹ ਇਟਲੀ ਗਰੁੱਪ ਵੱਲੋਂ। ਸੋ ਮੈਂ ਆਪਣੇ ਸਾਰੇ ਸਾਥੀਆਂ ਦਾ, ਗ੍ਰਾਮ ਪੰਚਾਇਤ ਦਾ ਇਹ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਹੱਲਾਸ਼ੇਰੀ ਦੇ ਕੇ ਇਹ ਜਿਹੜਾ ਟੂਰਨਾਮੈਂਟ ਨੂੰ ਕਾਮਯਾਬ ਬਣਾਉਣ ਲਈ ਅੱਜ ਇੱਥੇ ਆਪਾਂ ਇਕੱਠੇ ਹੋਏ ਹਾਂ। ਸੋ 24 ਤਰੀਕ ਨੂੰ ਜਿਹੜਾ ਐਂਟਰੀਆਂ ਉਹ ਵੀ ਲਾਈਵ ਕੀਤੀਆਂ ਜਾਣਗੀਆਂ, ਤਾਂ ਜੋ ਕਿਸੇ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਉਹ ਨਾ ਹੋ ਸਕੇ। ਤੇ 25 ਤਰੀਕ ਨੂੰ ਜਿਹੜਾ ਟੂਰਨਾਮੈਂਟ ਦਾ ਉਦਘਾਟਨ ਸਰਦਾਰ ਸੰਤ ਬਾਬਾ ਗੁਰਦੇਵ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਬਜਵਾੜਾ ਦੇ ਮੁਖੀ, ਅਤੇ ਸਰਦਾਰ ਜਤਿੰਦਰ ਸਿੰਘ ਜੀ ਵਿੱਕੀ USA, ਉਹ ਆਪਣੇ ਕਰ ਕਮਲਾਂ ਦੇ ਨਾਲ ਕਰਨਗੇ। ਅਤੇ ਫਾਈਨਲ ਵਾਲੇ ਦਿਨ ਸਾਡੇ ਰਾਜ ਕੁਮਾਰ ਜੀ ਚੱਬੇਵਾਲ, ਜੋ ਕਿ ਮੈਂਬਰ ਪਾਰਲੀਮੈਂਟ ਨੇ, ਅਤੇ MLA doctor ਸ਼ਾਂਤ ਕੁਮਾਰ ਜੀ, ਇਹ ਸਾਂਝੇ ਤੌਰ ਤੇ ਕਰਨਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।